ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਹਾਏ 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 ਹਾਏ, ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ।
ਪਹੁੰਚੇ ਔਰ ਉਹਨਾਂ ਦੇ ਬਾਰੇ ਪੰਜਾਬ ਦੀ ਕਮੇਟੀ ਨੇ, ਕਿਸਾਨ ਜਥੇਬੰਦੀਆਂ ਦੀ ਕਮੇਟੀ ਨੇ ਜੋ ਫੈਸਲਾ ਕੀਤਾ, ਉਸ ਨੂੰ ਉਹ ਪ੍ਰਵਾਨ ਕਰਨ ਦੀ ਮਨ ਨਾਲ ਕਹਿਣਾ ਪਊਗਾ। ਤਾਂ ਮੈਂ ਆਸ ਕਰਦਾ ਕਿ ਉਹ ਸਾਥੀ ਉਸੇ ਨਿਮਰਤਾ ਸਹਿਤ ਇਸ ਭਾਵਨਾ ਨੂੰ ਕਬੂਲ ਕਰਨਗੇ ਔਰ ਇਸ ਗੱਲ ਦਾ ਆਦਰ ਕਰਨਗੇ ਜੋ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦਾ ਫੈਸਲਾ ਹੋਇਆ। ਲਾਸਟ ਗੱਲ ਹੈ ਇੱਕ ਹਦਾਇਤ ਦੇ ਰੂਪ 'ਚ ਕਿ ਜਿਸ ਵੀ ਕਿਸੇ ਸਾਥੀ ਨੇ ਕੋਈ ਗੱਲ ਕਹਿਣੀ ਹੈ, ਸਟੇਜ ਦੇ ਬਿਲਕੁਲ ਕਿਨਾਰੇ ਦੇ ਪਰਲੇ ਦੀ ਸਟੇਜ ਦਾ ਡਿਸਪਲਿਨ ਹੈ ਜਿਹੜਾ ਜਾਂ ਟੋਟਲ ਪੰਚਾਇਤ ਦਾ ਡਿਸਪਲਿਨ ਹੈ ਜਿਹੜਾ ਕਮਜ਼ੋਰ ਰਹੇ। ਵੱਖ-ਵੱਖ ਥਾਵਾਂ ਤੇ ਜਿਹੜੇ ਵਲੰਟੀਅਰ ਫਿਰਦੇ ਨੇ, ਕੋਈ ਵੀ ਉਸ ਤਰ੍ਹਾਂ ਦੀ ਅਹ, ਕੋਈ ਸ਼ਰਾਰਤੀ ਅਨਸਰ ਆਪਣੀ ਮਹਾ ਪੰਚਾਇਤ ਨੂੰ ਖਰਾਬ ਨਾ ਕਰ ਸਕੇ। ਹੁਣ ਮੈਂ ਬੇਨਤੀ ਕਰਾਂਗਾ ਮੰਚ ਉੱਪਰ ਆਗੂਆਂ ਨੂੰ, ਮੇਰੀ ਬੇਨਤੀ ਹੈ ਕਿ ਵਲੰਟੀਅਰ ਸਟੇਜ ਤੋਂ ਉਹਨਾਂ ਆਗੂਆਂ ਨੂੰ ਆਉਣ ਦਾ ਮੌਕਾ ਦੇਣਗੇ। ਮੈਂ ਸਭ ਤੋਂ ਪਹਿਲਾਂ ਬੇਨਤੀ ਕਰਦਾ, ਮੈਂ ਹੋ ਸਕਦਾ ਕਿਸਾਨ ਜਥੇਬੰਦੀ ਦਾ ਨਾਮ
ਮੁੜ ਮੋਰਚੇ ਦੀ ਤਿਆਰੀ ਕਰ ਰਹੇ ਹਾਂ ਤੇ ਸਾਨੂੰ ਉਮੀਦ ਹੈ ਕਿ ਅਸੀਂ ਪਹਿਲਾਂ ਨਾਲੋਂ ਵੀ ਵੱਧ ਤਕੜੇ ਹੋ ਕੇ ਟੱਕਰ ਲਵਾਂਗੇ ਤੇ ਸਾਰੀਆਂ ਦੀਆਂ ਸਾਰੀਆਂ ਮੰਗਾਂ ਮਨਵਾ ਕੇ ਘਰ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਲੇ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ
ਹਾਲ ਉੱਤੇ ਜਦੋਂ ਤੋਂ ਲੋਕ ਸਭਾ ਚੋਣਾਂ ਦਾ ਆਰੰਭ ਹੋਇਆ, ਉਦੋਂ ਤੋਂ ਹਰ ਸੂਬੇ ਵਿੱਚ ਉਹਦਾ ਵਿਰੋਧ ਕੀਤਾ ਗਿਆ ਭਾਜਪਾ ਦਾ, ਤੇ ਹੁਣ ਪੰਜਾਬ ਦੀ ਇਲੈਕਸ਼ਨ ਪਹਿਲੀ ਤਰੀਕ ਨੂੰ ਹੈ, ਇਸ ਕਰਕੇ ਬੜੇ ਜ਼ੋਰਦਾਰ ਤਰੀਕੇ ਨਾਲ ਸਾਰੇ ਪੰਜਾਬ ਵਿੱਚ ਇਹਦਾ ਵਿਰੋਧ ਕੀਤਾ ਜਾ ਰਿਹਾ। ਅੱਜ ਅਸੀਂ ਇੱਥੇ ਐਲਾਨ ਕੀਤਾ ਹੈ ਵੀ ਪ੍ਰਧਾਨ ਮੰਤਰੀ ਆ ਰਿਹਾ, ਉਹਦੀ ਉਹਦੀਆਂ ਪਾਲਿਸੀਜ਼ ਪ੍ਰੋ ਕਾਰਪੋਰੇਟ ਨੇ, ਉਹ ਤਾਨਾਸ਼ਾਹੀ ਵਤੀਰਾ ਉਹਦਾ, ਤੇ ਸਾਰੀ ਦੁਨੀਆ ਦੇਖ ਰਹੀ ਹੈ ਵੀ ਇੱਕ ਨਵੇਂ ਜੰਮੇ ਤਾਨਾਸ਼ਾਹ ਨੂੰ ਹਿੰਦੁਸਤਾਨ ਦੇ ਲੋਕ ਕਿੱਦਾਂ ਦਾ ਸਮਰਥਨ ਦਿੰਦੇ ਨੇ। ਤੇ ਅਸੀਂ ਫੈਸਲਾ ਕੀਤਾ ਵੀ ਜਦੋਂ ਪੰਜਾਬ 'ਚ ਆਏਗਾ, ਅਸੀਂ ਸ਼ਾਂਤਮਈ ਤਰੀਕੇ ਨਾਲ ਕਾਲੇ ਝੰਡੇ ਦਿਖਾ ਕੇ ਉਹਦਾ ਵਿਰੋਧ ਕਰਾਂਗੇ।
ਜੀ, ਤੇ ਇਸ ਤੋਂ ਬਿਨਾਂ ਜਿੱਥੇ ਜਿੱਥੇ ਭਾਜਪਾ ਦੇ ਉਮੀਦਵਾਰ ਖੜੇ ਆ ਸਾਰੇ ਜੀ, ਉੱਥੇ ਪਿੰਡਾਂ ਦੇ ਵਿੱਚ ਵੀ?
ਨਹੀਂ, ਹੁਣ ਤਾਂ ਪ੍ਰਧਾਨ ਮੰਤਰੀ ਤਿੰਨ ਦਿਨ ਰਹਿਣਾ, ਰੋਜ਼ ਉਹਦਾ ਉਹਦਾ ਵਿਰੋਧ ਹੋ ਹੀ ਜਾਣਾ ਹੈ, ਤੇ ਥਾਂ ਥਾਂ ਜਿਵੇਂ ਪਹਿਲਾਂ ਵਿਰੋਧ ਕਰਦੇ ਨੇ ਉਹ ਕਰਦੇ ਨੇ। ਔਰ ਇੱਕ ਮੈਂ ਅਪੀਲ ਕਰਾਂਗਾ ਸਾਰੇ ਸਾਡੇ ਕੇਡਰ ਨੂੰ, ਸਾਰੇ ਕਿਸਾਨਾਂ ਨੂੰ ਵੀ ਹੁਣ ਜਾ ਕੇ ਫੀਲਡ ਵਿੱਚ ਆਪਣੇ ਬੂਥ ਲੈਵਲ ਤੱਕ ਵੀ ਅਪਰੋਚ ਕਰਨ ਦੀ ਕੋਸ਼ਿਸ਼ ਹੈ ਤਾਂ ਕਿ ਭਾਜਪਾ
ਜਿਸ ਤਰ੍ਹਾਂ ਹੰਸਰਾਜ ਹੰਸ ਤੇ ਬਿੱਟੂ ਜਿਹੜੇ ਗਲਤ ਭਾਸ਼ਾ ਯੂਜ਼ ਕਰ ਰਹੇ ਆ।
ਇਹਦਾ ਮਤਲਬ ਇਹ ਹੈ ਵੀ ਉਹਨਾਂ ਨੂੰ ਤਕਲੀਫ ਹੋਈ ਹੈ ਇਸ ਮੋਰਚੇ ਦੀ, ਉਹ ਭੜਕੇ ਹੋਏ ਆ, ਅਸੀਂ ਉਹਨਾਂ ਦੀਆਂ ਗਿੱਦੜ ਧਮਕੀਆਂ ਤੋਂ ਡਰਨ ਵਾਲੇ ਨਹੀਂ।
ਰਾਜੇਵਾਲ ਸਾਹਿਬ,
ਪਰ ਰਾਜਾ ਸਾਹਿਬ, ਇੱਕ ਇਹ ਵੀ ਕਹਿੰਦੇ ਆ ਕਿ ਸੰਯੁਕਤ ਕਿਸਾਨ ਮੋਰਚਾ ਜੀ ਇੱਥੇ ਪੂਰਾ ਇਕਜੁੱਟ ਨਹੀਂ ਹੈਗਾ।
ਰਾਜੇਵਾਲ ਸਾਹਿਬ ਕਿੱਥੇ ਕੁ ਦੇਖਦੇ ਹੋ? ਬੱਬਰ ਜੀ, ਇੱਕ ਮਿੰਟ ਪਲੀਜ਼
ਹੈ ਜੀ, ਐਸੀ ਕੋਈ ਗੱਲ ਨਹੀਂ, ਸਾਰੇ ਇੱਕ ਇੱਕੋ ਮੰਗਾਂ ਲਈ ਲੜ ਰਹੇ ਨੇ ਔਰ ਇਕੱਠੇ ਲੜ ਰਹੇ ਆ।
ਸੰਯੁਕਤ ਕਿਸਾਨ ਮੋਰਚਾ।
ਕਰ ਲਈਏ ਇੱਕ ਸਵਾਲ। ਰਾਜੇਵਾਲ ਸਾਹਿਬ, ਲੰਬੇ ਸਮੇਂ ਤੋਂ ਕਿਸਾਨੀ ਮੁੱਦਿਆਂ ਨੂੰ ਲੈ ਕੇ ਸੰਘਰਸ਼ ਚੱਲਦਾ ਪਿਆ, ਸਰਕਾਰ ਵੀ ਬਦਲਣ ਲਈ ਜ਼ੋਰ ਲਾ ਰਹੇ, ਕਿਸ ਤਰ੍ਹਾਂ ਲੱਗਦਾ ਵੀ ਨੇੜੇ ਭਵਿੱਖ 'ਚ ਕਿਸਾਨੀ ਦੇ ਮੁੱਦੇ ਮਸਲੇ ਹੱਲ ਹੁੰਦੇ ਲੱਗਦੇ ਆ?
ਦੇਖੋ, ਐਸ ਸਰਕਾਰ ਤੋਂ ਛੁਟਕਾਰਾ ਪਾਉਣਾ ਬਹੁਤਾ ਜ਼ਰੂਰੀ ਹੈ, ਕਿਉਂਕਿ ਇਹਨੂੰ ਅਸੀਂ ਟੈਸਟ ਕਰ ਚੁੱਕੇ ਹਾਂ ਦਸ ਸਾਲ।
ਜੀ
ਇਹਦੀਆਂ ਸਾਰੀਆਂ ਪਾਲਿਸੀਜ਼ ਪ੍ਰੋ ਕਾਰਪੋਰੇਟ ਰਹੀਆਂ।
ਜੀ।
ਇੱਕ ਇੱਕ ਕਰਕੇ ਸਾਰੇ ਅਦਾਰੇ ਇਹਨਾਂ ਨੇ ਕਾਰਪੋਰੇਟ ਹਾਊਸਿਸ ਨੂੰ ਵੇਚਤੇ, ਰੇਲਵੇਜ਼ ਕਾਰਪੋਰੇਟ ਨੂੰ ਦੇਤੀ, ਕੋਲਾ ਕਾਰਪੋਰੇਟ ਨੂੰ ਦੇਤਾ, ਕਮਿਊਨੀਕੇਸ਼ਨ ਕਾਰਪੋਰੇਟ ਨੂੰ ਦੇਤਾ, ਬੰਦਰਗਾਹਾਂ, ਏਅਰਪੋਰਟ, ਸਭ ਕੁਝ ਕਾਰਪੋਰੇਟਸ ਨੂੰ ਦੇਤਾ ਔਰ ਦੇਈ ਜਾ ਰਹੇ ਨੇ। ਔਰ ਇਹ ਤੋਂ ਵੀ ਅਗਲੀ ਗੱਲ ਹੈ ਵੀ ਜਦੋਂ ਬੀਜੇਪੀ ਵਾਲੇ ਦਾਅਵੇ ਕਰਦੇ ਨੇ ਅਸੀਂ ਜੀ ਕਿਸਾਨਾਂ ਦਾ ਇਹ ਕਰਤਾ, ਮੈਨੂੰ ਅਫਸੋਸ ਹੁੰਦਾ ਹੈ ਬਈ ਸੋਲਾਂ ਲੱਖ ਕਰੋੜ ਰੁਪਈਆ ਇਹਨਾਂ ਨੇ ਕਾਰਪੋਰੇਟ ਹਾਊਸਿਸ ਦਾ ਤਾਂ ਮਾਫ ਕਰਤਾ, ਕਿਸਾਨਾਂ ਔਰ ਮਜ਼ਦੂਰਾਂ ਵਾਸਤੇ ਇਹਨਾਂ ਕੋਲ ਕੋਈ ਪੈਸਾ ਨਹੀਂ। ਇਹ ਤੋਂ ਵੀ ਇੱਕ ਹੋਰ ਬੜੀ ਮਜ਼ੇਦਾਰ ਗੱਲ ਹੈ, ਜਦੋਂ ਇਹ ਕਹਿੰਦੇ ਆ ਬਈ ਬੱਤੀ ਹਜ਼ਾਰ ਕਰੋੜ ਰੁਪਈਏ ਦੀ ਸੇਲ ਪ੍ਰਾਈਸ ਸੀ ਸਾਡੇ ਆਉਣ ਤੋਂ ਪਹਿਲਾਂ ਕਣਕ ਝੋਨੇ ਦੀ, ਜਿਹੜੀ ਸੱਤਰ ਹਜ਼ਾਰ ਕਰੋੜ ਦੀ ਹੋ ਗਈ। ਉਹ ਇਹ ਨਹੀਂ ਦੱਸਦੇ ਵੀ ਅਸੀਂ A two plus F L ਨਾਲ ਪਾ ਦਿੱਤਾ, C two plus fifty percent ਦਾ ਉਹਨਾਂ ਦਾ ਵਾਅਦਾ ਸੀ। ਜੇ ਉਹਦੇ ਨਾਲ ਵਰਕਆਊਟ ਕਰੀਏ ਤਾਂ ਸਿਰਫ ਆਹ ਜਿਹੜਾ ਪਿਛਲਾ ਸਾਲ ਲੰਘ ਕੇ ਗਿਆ, ਇਹਦੇ 'ਚ ਤਿੰਨ ਹਜ਼ਾਰ ਕਰੋੜ ਰੁਪਈਆ ਸਾਡਾ ਰਗੜ ਗਏ। ਔਰ ਫਿਰ ਪਿਛਲੇ ਦਸਾਂ ਸਾਲਾਂ ਵਿੱਚ ਕਿੰਨਾ ਘਾਟਾ ਪਾ ਗਏ ਉਹ ਅਲੱਗ। ਇਹ ਤੋਂ ਬਿਨਾਂ ਉਹ ਇਹ ਨਹੀਂ ਦੱਸਦੇ ਵੀ ਇਹਨਾਂ ਦੇ ਆਉਣ ਤੋਂ ਪਹਿਲਾਂ ਖੇਤੀ ਦੀ ਕਿਸੇ ਇਨਪੁਟ ਦੇ ਉੱਤੇ ਕੋਈ ਜੀ ਐਸ ਟੀ ਟੈਕਸ ਨਹੀਂ ਸੀ ਹੁੰਦਾ। ਇਹਨਾਂ ਨੇ ਪਹਿਲਾਂ ਅਠਾਰਾਂ ਪਰਸੈਂਟ ਲਾਇਆ, ਹੁਣ ਅਠਾਈ ਪਰਸੈਂਟ ਟੈਕਸ ਕਰਤਾ। ਇਹ ਨਹੀਂ ਦੱਸਦੇ ਡੀਜ਼ਲ ਔਰ ਪੈਟਰੋਲ ਦੇ ਉੱਤੇ ਇਹਨਾਂ ਨੇ ਸਾਰੇ ਲੋਕਾਂ ਦਾ ਕਚੂਮਰ ਕੱਢ ਕੇ ਤੀਹ ਲੱਖ ਕਰੋੜ ਰੁਪਈਆ ਇਕੱਠਾ ਕੀਤਾ। ਇਹ ਨਹੀਂ ਦੱਸਦੇ ਵੀ ਪਚਵੰਜਾ ਰੁਪਈਏ ਡੀਜ਼ਲ ਦਾ ਭਾਅ ਹੁੰਦਾ ਸੀ, ਹੁਣ ਸਤਾਸੀ ਰੁਪਈਏ ਹੈ। ਇਹ ਗੱਲਾਂ ਨਹੀਂ ਇਹ ਕਰਨਗੇ, ਇਹ ਹਿੰਦੂ ਮੁਸਲਿਮ ਕਰਨਗੇ, ਲੋਕਾਂ ਨੂੰ ਬਹਿਕਾਉਣਗੇ, ਜਾਤ ਪਾਤ ਦੀ ਰਾਜਨੀਤੀ ਕਰਨਗੇ। ਇਹੋ ਜਿਹੇ ਲੋਕ ਦੇਸ਼ ਦੇ ਹਿੱਤ ਵਿੱਚ ਕਦੇ ਹੋ ਨਹੀਂ ਸਕਦੇ। ਇਹ ਦੇਸ਼ ਸੈਕੂਲਰ ਦੇਸ਼ ਹੈ। ਅੱਜ ਸਾਰੀ ਦੁਨੀਆ ਇਸੇ ਕਰਕੇ ਦੇਖ ਰਹੀ ਹੈ ਵੀ ਲੋਕ ਕੀ ਫੈਸਲਾ ਦਿੰਦੇ ਆ, ਔਰ ਸਾਨੂੰ ਯਕੀਨ ਹੈ ਵੀ ਮੋਦੀ ਤੋਂ ਲੋਕਾਂ ਨੇ ਛੁਟਕਾਰਾ ਪਾ ਲਿਆ।